ਇਸ ਜਗ੍ਹਾ ਤੇ ਅੱਜ ਵੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀਆਂ ਅਸਥੀਆਂ ਮੌਜੂਦ ਹਨ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਉਸ ਪਾਵਨ ਪਵਿੱਤਰ ਧਰਤੀ ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀਆਂ ਅਸਥੀਆਂ ਮੌਜੂਦ ਨੇ। ਭਾਈ ਜੋਧ ਸਿੰਘ ਸਰਹੰਦ ਤੋਂ ਛੋਟੀ ਗਾਗਰ ਵਿੱਚ ਅਸਥੀਆਂ ਇਸ ਸਥਾਨ ਤੇ ਲੈ ਕੇ ਆਏ ਸਨ ਤੇ ਵੱਡੀ ਗਾਗਰ ਸਰਹੰਦ ਵਿਖੇ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ ਉੱਥੇ ਦੱਬ ਦਿੱਤੀਆਂ ਸਨ ਤੇ ਇੱਕ ਛੋਟੀ ਗਾਗਰ ਇਸ ਸਥਾਨ ਤੇ ਲੈ ਕੇ ਆਏ ਸਨ, ਜਿੱਥੇ ਤੁਸੀਂ ਥੜਾ ਦੇਖ ਰਹੇ ਹੋ, ਇਸ ਥੜੇ ਦੇ ਥੱਲੇ ਉਹ ਅਸਥੀਆਂ ਮੌਜੂਦ ਹਨ। ਉੱਨੀ ਸੌ ਇਕਾਨਵੇਂ ਈਸਵੀ ਵਿੱਚ ਖੁਦਾਈ ਕਰਨ ਸਮੇਂ ਕਾਰ ਸੇਵਾ ਦੌਰਾਨ ਉਹ ਅਸਥੀਆਂ ਪਟਾਈ ਦੇ ਸਮੇਂ ਨਿਕਲ ਆਈਆਂ ਤੇ ਇੱਕ ਸਾਲ ਤਕਰੀਬਨ ਕੰਚ ਦੇ ਬਰਤਨ ਵਿੱਚ ਉਹਨਾਂ ਨੂੰ ਰੱਖਿਆ ਗਿਆ ਤੇ ਸੰਗਤਾਂ ਨੇ ਉਹਨਾਂ ਅਸਥੀਆਂ ਦੇ ਦਰਸ਼ਨ ਕੀਤੇ। ਕੰਚ ਦੇ ਬਰਤਨ ਵਿੱਚ ਪਾ ਕੇ ਉਹ ਅਸਥੀਆਂ ਇੱਥੇ ਦੁਬਾਰਾ ਦਫਨਾ ਦਿੱਤੀਆਂ ਗਈਆਂ। ਅੱਜ ਵੀ ਇਸ ਜਗ੍ਹਾ ਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦੀਆਂ ਅਸਥੀਆਂ ਇਸ ਜਗ੍ਹਾ ਤੇ ਅੱਜ ਵੀ ਮੌਜੂਦ ਨੇ। ਪਰ ਇਸ ਅਸਥਾਨ ਦਾ ਇਤਿਹਾਸ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਵੀ ਜੁੜਿਆ ਹੋਇਆ ਹੈ। ਅਨੰਦਪੁਰ ਸ਼ਹਿਰ ਵਸਾ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਫੇਰੀ ਦੌਰਾਨ ਇਸ ਸਥਾਨ ਤੇ ਆਏ ਸਨ। ਉਹਨਾਂ ਦੇ ਨਾਲ ਮਾਤਾ ਨਾਨਕੀ, ਮਾਤਾ ਗੁਜਰੀ ਜੀ ਸਮੇਤ ਤਿੰਨ ਸੌ ਸਿੱਖ ਮੌਜੂਦ ਸਨ। ਗੁਰੂ ਸਾਹਿਬ ਜੀ ਇੱਥੇ ਆ ਕੇ, ਜਿੱਥੇ ਹੁਣ ਗੁਰਦੁਆਰਾ ਮੰਜੀ ਸਾਹਿਬ ਹੈ, ਇੱਥੇ ਇੱਕ ਪੁਰਾਤਨ ਨਿੰਮ ਹੁੰਦੀ ਸੀ। ਨਿੰਮ ਦੇ ਪੱਤੇ ਅਕਸਰ ਹੀ ਆਪਾਂ ਨੂੰ ਪਤਾ ਵੀ ਕੌੜੇ ਹੁੰਦੇ ਹਨ, ਪਰ ਗੁਰੂ ਸਾਹਿਬ ਦੇ ਆਉਣ ਨਾਲ ਉਹ ਨਿੰਮ ਦੇ ਪੱਤੇ ਮਿੱਠੇ ਹੋ ਗਏ। ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿਸ ਸਥਾਨ ਤੇ ਅਸੀਂ ਖੜੇ ਹਾਂ, ਇਹ ਸਾਰੀ ਜਗ੍ਹਾ ਦੀਵਾਨ ਟੋਡਰਮੱਲ ਜੀ ਦੀ ਹੈ। ਦੀਵਾਨ ਟੋਡਰਮੱਲ ਜੀ ਦਾ ਇਤਿਹਾਸ ਆਪਾਂ ਇਸ ਪ੍ਰਕਾਰ ਜਾਣਦੇ ਹਾਂ ਵੀ ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਫਸਾ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਲਈ ਜਗ੍ਹਾ ਖਰੀਦੀ ਸੀ, ਪਰ ਆਪਾਂ ਉਹਨਾਂ ਦਾ ਪਿਛੋਕੜ ਨਹੀਂ ਜਾਣਦੇ ਵੀ ਉਹਨਾਂ ਦਾ ਪਿੰਡ ਕਿਹੜਾ ਸੀ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਉਹੀ ਜ਼ਰੂਰ ਦੱਸਾਂਗੇ ਅਸੀਂ। ਦੀਵਾਨ ਟੋਡਰਮੱਲ ਜੀ ਦਾ ਪਿੰਡ ਪਿੰਡ ਕਾਕੜਾ, ਜੋ ਜਿਸ ਸਥਾਨ ਤੇ ਅਸੀਂ ਖੜੇ ਹਾਂ ਇੱਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਾਕੜਾ, ਉੱਥੇ ਦੀਵਾਨ ਟੋਡਰਮੱਲ ਜੀ ਦਾ ਪਿੰਡ ਸੀ। ਮਾਲਵਾ ਫੇਰੀ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਿੰਡ ਆਲੋਅਰਖ ਵਿਖੇ ਆਏ ਸਨ ਸਤਾਰਾਂ ਸੌ ਬਾਈ ਈਸਵੀ ਵਿੱਚ। ਭਾਈ ਜੋਧ ਸਿੰਘ ਜੀ ਨੇ ਦੀਵਾਨ ਟੋਡਰਮੱਲ ਜੀ ਨੂੰ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਸੀ ਵੀ ਸਾਡੇ ਨਗਰ ਵਿੱਚ ਗੁਰੂ ਤੇਗ ਬਹਾਦਰ ਜੀ ਆਏ ਨੇ, ਤੁਸੀਂ ਉਹਨਾਂ ਦੇ ਦਰਸ਼ਨ ਕਰਨੇ ਹੋ ਤਾਂ ਮੇਰੇ ਨਾਲ ਚੱਲੋ। ਭਾਈ ਜੋਧ ਸਿੰਘ ਜੀ ਨੂੰ ਸੁਣਦੇ ਸਾਰ ਦੀਵਾਨ ਟੋਡਰਮੱਲ ਜੀ ਤੇ ਉਹਨਾਂ ਦਾ ਪਰਿਵਾਰ, ਪੂਰਾ ਪਰਿਵਾਰ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਇਸ ਸਥਾਨ ਤੇ ਆਏ।
ਦੋ ਤਿੰਨ ਦਿਨ ਦਰਸ਼ਨ ਕਰਨ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਦਾ ਚਿੱਤ ਐਂ ਕਰਦਾ ਸੀ, ਮੈਂ ਗੁਰਾਂ ਦੇ ਨਾਲ ਰਹਾਂ। ਜਦੋਂ ਗੁਰੂ ਤੇਗ ਬਹਾਦਰ ਜੀ ਇਸ ਪਾਵਨ ਪਵਿੱਤਰ ਧਰਤੀ ਨੂੰ ਰੰਗ ਰੂਪ ਲਾ ਕੇ ਅੱਗੇ ਜਾਣ ਲੱਗੇ ਤਾਂ ਦੀਵਾਨ ਟੋਡਰਮੱਲ ਜੀ ਨੇ ਕਿਹਾ ਕਿ ਮਹਾਰਾਜ, ਮੈਨੂੰ ਕੋਈ ਸੇਵਾ ਬਖਸ਼ੋ। ਤਾਂ ਗੁਰੂ ਤੇਗ ਬਹਾਦਰ ਜੀ ਨੇ ਦੀਵਾਨ ਟੋਡਰਮੱਲ ਜੀ ਨੂੰ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਤੇਤੋਂ ਬਹੁਤ ਵੱਡੀ ਸੇਵਾ ਲੈਤੀ ਜਾਵੇਗੀ। ਉਹ ਸੇਵਾ ਆਪਾਂ ਨੂੰ ਸਭ ਨੂੰ ਪਤਾ ਉਹ ਕਿਹੜੀ ਸੇਵਾ ਸੀ। ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਸੰਸਕਾਰ ਕਰਨ ਲਈ ਮੋਹਰਾਂ ਵਸਾ ਕੇ ਦੀਵਾਨ ਟੋਡਰਮੱਲ ਜੀ ਨੇ ਆਪਦੀ ਸਾਰੀ ਪੂੰਜੀ ਲਗਾਤੀ ਸੀ ਕਿ ਮਾਤਾ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਮੈਂ ਸੰਸਕਾਰ ਕਰ ਸਕਾਂ। ਸੰਸਕਾਰ ਕਰਨ ਤੋਂ ਬਾਅਦ ਜੋ ਅਸਥੀਆਂ ਵੱਡੀ ਗਾਗਰ ਵਿੱਚ ਸਰਹੰਦ ਵਿਖੇ ਜੋਤੀ ਸਰੂਪ ਗੁਰਦੁਆਰਾ ਵਿਖੇ ਹਨ ਤੇ ਛੋਟੀ ਗਾਗਰ ਵਿੱਚ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੇ ਸ਼ਹੀਦ ਹੋਣ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਬਹੁਤ ਸਦਮੇ 'ਚ ਚਲੇ ਗਏ ਸੀ। ਉਹਨਾਂ ਨੇ ਆਲੋਰਖ ਪਿੰਡ ਵਿੱਚ ਜੋ ਬੁੱਧ ਸਿੰਘ ਰਹਿੰਦੇ ਸਨ, ਛੋਟੀ ਗਾਗਰ ਵਿੱਚ ਉਹਨਾਂ ਨੂੰ ਅਸਥੀਆਂ ਪਾ ਕੇ ਦਿੱਤੀਆਂ ਸਨ ਵੀ ਤੂੰ ਜਿੱਥੇ ਮੇਰੀ ਜ਼ਮੀਨ ਆ ਵੀ ਇਹਨਾਂ ਨੂੰ ਅਸਥੀਆਂ ਨੂੰ ਉੱਥੇ ਜਾ ਕੇ ਦਫਨ ਕਰ। ਤਾਂ ਭਾਈ ਜੋਧ ਸਿੰਘ ਉਹਨਾਂ ਦਾ ਬਚਨ ਲੈ ਕੇ ਹੋਏ ਇਸ ਸਥਾਨ ਤੇ ਆਏ, ਜਿੱਥੇ ਅੱਜ ਗੁਰਦੁਆਰਾ ਮੰਜੀ ਸਾਹਿਬ ਅਤੇ ਮਾਤਾ ਗੁਜਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਬਣੀ ਹੋਈ ਹੈ। ਉਹ ਅਸਥੀਆਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਦਫਨਾ ਦਿੱਤੀਆਂ ਸਨ। ਬਾਕੀ ਦਾ ਇਤਿਹਾਸ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਇਹ ਇੱਥੋਂ ਦਾ ਇਤਿਹਾਸ ਸੀ। ਆਪ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਸੰਗਤਾਂ ਨੂੰ ਇੱਥੋਂ ਦਾ ਇਤਿਹਾਸ, ਦੀਵਾਨ ਟੋਡਰ ਜੀ ਟੋਡਰਮੱਲ ਜੀ ਬਾਰੇ, ਜੀਵਨਕਾਰੀ ਬਾਰੇ ਸਭ ਕੁਝ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚਰਨ ਮਾਤਾ ਗੁਜਰੀ ਜੀ ਦੇ ਹਨ। ਉੱਨੀ ਸੌ ਪੈਂਹਠ ਈਸਵੀ ਵਿੱਚ ਇਸ ਜਗ੍ਹਾ ਦੀ ਸੇਵਾ ਬਾਬਾ ਰਾਮ ਸਿੰਘ ਕਰਿਆ ਕਰਦੇ ਸਨ। ਅਕਸਰ ਹੀ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਵਾਜ਼ਾਂ ਮਾਰਦੇ ਸਨ, ਪਰ ਪਿੰਡ ਵਾਲੇ ਬਾਬਾ ਰਾਮ ਸਿੰਘ ਜੀ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਦੇ ਸਨ। ਤਾਂ ਇੱਕ ਦਿਨ ਮਾਤਾ ਗੁਜਰੀ ਜੀ ਜਦੋਂ ਆਵਾਜ਼ਾਂ ਮਾਰਨ ਆਏ ਤਾਂ ਉਹਨਾਂ ਦੇ ਚਰਨ ਇੱਕ ਥਾਂ ਛਪੇ ਰਹਿ ਗਏ, ਜੋ ਇਸ ਗੱਲ ਦਾ ਸਬੂਤ ਨੇ। ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਜਗ੍ਹਾ ਤੇ ਅੱਜ ਵੀ ਮੌਜੂਦ ਹਨ।